ਇਸ ਵੇਲੇ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਪੰਜਾਬ ਪੁਲਿਸ ਦੇ ਦੋ ਮੁਲਾਜ਼ਮ ਜਿਹੜੇ ਹਨ ਉਹ ਇਹ ਇੰਜਰਡ ਹੋ ਜਾਂਦੇ ਹਨ, ਜਿਹੜੇ ਕਿ ਜਿਨ੍ਹਾਂ ਦੀ ਬਾਡੀ ਜਿਹੜੀ ਹੈ ਸਕਿਨ ਬਰਨ ਫਲੇਮ ਕਰਕੇ ਹੋ ਜਾਂਦੀ ਹੈ। ਜਿਹਦੀ ਕਿ ਇਨਫੋਰਮੇਸ਼ਨ ਤੁਹਾਨੂੰ ਦੇ ਦਿੰਦੇ ਆ। ਸਭ ਤੋਂ ਪਹਿਲਾਂ ਦੱਸ ਦਈਏ, ਮੁਲਾਜ਼ਮ ਜਿਹੜੇ ਆ ਇਹ ਮੁਲਾਜ਼ਮ ਖੰਨਾ ਡਿਸਟ੍ਰਿਕਟ ਤੋਂ ਆਏ ਸਨ, ਜਿੱਥੇ ਕਿ ਇਹ ਡਰੱਗ ਨੂੰ ਸਾੜਿਆ ਜਾ ਰਿਹਾ ਸੀ, ਜਿਸ ਕਰਕੇ ਹਾਦਸਾ ਹੋਇਆ। ਹਾਦਸੇ ਦੇ ਦੌਰਾਨ ਜਿਹੜੇ ਆ ਦੋ ਮੁਲਾਜ਼ਮ ਉਹ ਸੜ ਜਾਂਦੇ ਹਨ, ਜਿਨ੍ਹਾਂ ਦੀ ਇਸ ਵੇਲੇ ਜੇਰੇ ਇਲਾਜ ਜਿਨ੍ਹਾਂ ਨੂੰ ਭੇਜਿਆ ਗਿਆ ਹੈ। ਤੁਹਾਨੂੰ ਇਨਫੋਰਮੇਸ਼ਨ ਦੱਸ ਦਈਏ, ਖੰਨਾ ਡਿਸਟ੍ਰਿਕਟ ਤੋਂ ਆਏ ਮੁਲਾਜ਼ਮ ਰੂਟੀਨ ਦੇ ਤੌਰ ਤੇ ਇੱਕ ਨਿੱਜੀ ਮਿਲ ਦੇ ਵਿੱਚ ਜਿਹੜੀ ਹੈ ਡਰੱਗਸ ਨੂੰ ਸਾੜਿਆ ਜਾਂਦਾ ਹੈ, ਜੋ ਕਿ ਪੰਜਾਬ ਪੁਲਿਸ ਜਿਹੜੀ ਹੈ ਡਰੱਗਸ ਰਿਕਵਰ ਕਰਦੀ ਹੈ। ਉਸ ਡਰੱਗਸ ਨੂੰ ਰੂਟੀਨ ਤੌਰ ਦੇ ਵਿੱਚ ਇੱਕ ਮਿਲ ਦੇ ਵਿੱਚ ਲਿਜਾ ਕੇ, ਨਿੱਜੀ ਮਿਲ ਦੇ ਵਿੱਚ ਲਿਜਾ ਕੇ ਉੱਥੇ ਸਾੜਿਆ ਜਾਂਦਾ ਹੈ, ਜਿੱਥੇ ਕਿ ਅੱਜ ਰੂਟੀਨ ਤੌਰ ਤੇ ਖੰਨਾ ਡਿਸਟ੍ਰਿਕਟ ਤੋਂ ਦੋ ਮੁਲਾਜ਼ਮ ਜਿਹੜੇ ਹਨ ਉਹ ਆਏ ਸਨ, ਮੁਲਾਜ਼ਮ ਆਏ ਸਨ ਡਰੱਗਸ ਨੂੰ ਲੈ ਕੇ, ਜੋ ਕਿ ਉਸ ਵੇਲੇ ਜਿਹੜੀ ਕਿ ਸਾੜਿਆ ਜਾ ਰਿਹਾ ਸੀ। ਸੜਨ ਦੇ ਦੌਰਾਨ ਫਲੇਮ ਜਾਂ ਹੌਟ ਏਅਰ ਪੈਣ ਦੇ ਨਾਲ ਜਿਹੜੇ ਆ ਮੁਲਾਜ਼ਮ ਜਿਹੜੇ ਆ ਉਹ ਸੜ ਜਾਂਦੇ ਹਨ, ਜਿਸ ਦੇ ਵਿੱਚ ਇੱਕ ਮੁਲਾਜ਼ਮ ਨੂੰ ਤੇ ਫਸਟ ਏਡ ਦੇ ਕੇ ਜਲਦੀ ਹੀ ਰਿਲੀਜ਼ ਕਰ ਦਿੱਤਾ ਜਾਏਗਾ, ਪਰ ਦੂਸਰਾ ਮੁਲਾਜ਼ਮ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ ਉਹ ਅਪ ਟੂ 25% ਤੱਕ ਮੁਲਾਜ਼ਮ ਜਿਹੜਾ ਉਹ ਬਰਨ ਹੋ ਚੁੱਕਾ ਹੈ, ਜਿਸ ਨੂੰ ਜੇਰੇ ਇਲਾਜ ਅੰਮ੍ਰਿਤਸਰ ਅਮਨਦੀਪ ਹਸਪੀਟਲ ਦੇ ਵਿੱਚ ਰੱਖਿਆ ਗਿਆ ਹੈ। ਇਹ ਮੁਲਾਜ਼ਮ ਜਿਹੜੇ ਹਨ ਤਰੁਣ ਰਤਨ, ਜੋ ਕਿ ਐਸਪੀ ਰੈਂਕ ਦੇ ਅਧਿਕਾਰੀ ਦੱਸੇ ਜਾ ਰਹੇ ਹਨ। ਇਹਨਾਂ ਦੇ ਨਾਲ ਨਾਲ ਸੁਖ ਅੰਮ੍ਰਿਤਪਾਲ ਸਿੰਘ, ਜੋ ਕਿ ਡੀਐਸਪੀ ਰੈਂਕ ਦੇ ਅਧਿਕਾਰੀ ਹਨ, ਜੋ ਕਿ ਇੰਜਰਡ ਹੋਏ ਹਨ ਇਸ ਹਾਦਸੇ ਦੇ ਵਿੱਚ, ਜੋ ਕਿ ਹਾਦਸਾ ਦੌਰਾਨੇ ਡਰੱਗ ਨੂੰ ਸਾੜਨ ਦੇ ਦੌਰਾਨ ਹੋਇਆ ਹੈ। ਰੂਟੀਨ ਤੌਰ ਤੇ ਵਿੱਚ ਤੁਹਾਨੂੰ ਫਿਰ ਤੋਂ ਦੱਸ ਦਈਏ, ਰੂਟੀਨ ਤੌਰ ਦੇ ਵਿੱਚ ਜੋ ਕਿ ਪੰਜਾਬ ਪੁਲਿਸ ਡਰੱਗਸ ਦੇ ਖਿਲਾਫ ਜਿਹੜੀ ਮੁਹਿੰਮ ਚਲਾਉਂਦੀ ਹੈ, ਉਸ ਮੁਹਿੰਮ ਦੌਰਾਨ ਜਿਹੜੀ ਡਰੱਗਸ ਜਿਹੜੀ ਰਿਕਵਰ ਕੀਤੀ ਜਾਂਦੀ ਹੈ, ਉਹ ਡਰੱਗਸ ਨੂੰ ਲਿਜਾ ਕੇ ਮਿਲ ਦੇ ਅੰਦਰ ਨਸ਼ਟ ਕਰ ਦਿੱਤਾ ਜਾਂਦਾ ਹੈ, ਉਹਨੂੰ ਸਾੜ ਦਿੱਤਾ ਜਾਂਦਾ ਹੈ। ਤੇ ਇਸੇ ਰੂਟੀਨ ਦੇ ਤੌਰ ਤੇ ਅੱਜ ਖੰਨਾ ਡਿਸਟ੍ਰਿਕਟ ਤੋਂ ਜਿਹੜੇ ਮੁਲਾਜ਼ਮ ਆਏ ਸਨ, ਇਹਨਾਂ ਵੱਲੋਂ ਡਰੱਗਸ ਨੂੰ ਸਾੜਨ ਦੇ ਲਈ ਉਸ ਮਿਲ ਦੇ ਵਿੱਚ ਜਾਇਆ ਜਾਂਦਾ ਹੈ, ਜਿੱਥੇ ਕਿ ਉਸ ਭੱਠੀ ਦੇ ਵਿੱਚ ਡਰੱਗਸ ਜਿਹੜੀ ਹੈ ਸਾੜਨ ਦੇ ਲਈ ਸੁੱਟੀ ਜਾਂਦੀ ਹੈ। ਪਰ ਅਚਾਨਕ ਕੋਈ ਹਾਦਸਾ ਹੋ ਜਾਂਦਾ ਹੈ, ਜਿਸ ਕਰਕੇ ਦੋ ਮੁਲਾਜ਼ਮ ਜਿਹੜੇ ਆ ਉਹ ਇੰਜਰਡ ਹੋ ਜਾਂਦੇ ਹਨ, ਜਿਨ੍ਹਾਂ ਨੂੰ ਜਿਹੜੇ ਕਿ ਗਰਮ ਹਵਾ ਜਾਂ ਹੌਟ ਫਲੇਮ ਕਰਕੇ ਜਿਹੜੇ ਕਿ ਸਰੀਰ ਜਿਨ੍ਹਾਂ ਦੇ ਸੜ ਜਾਂਦੇ ਹਨ, ਜਿਨ੍ਹਾਂ ਦਾ ਇਲਾਜ ਜਿਹੜਾ ਅਮਨਦੀਪ ਹਸਪੀਟਲ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ, ਪਹਿਲਾਂ ਇਹਨਾਂ ਨੂੰ ਕਿਸੇ ਹੋਰ ਹਸਪੀਟਲ ਭੇਜਿਆ ਜਾਂਦਾ, ਫਸਟ ਏਡ ਕਰਕੇ ਉਹ ਅਮਨਦੀਪ ਹਸਪੀਟਲ ਰੈਫਰ ਕਰ ਦਿੰਦੇ ਹਨ। ਇਹ ਮਾਮਲਾ ਅੱਜ ਤਕਰੀਬਨ 12 ਵਜੇ ਦੇ ਬਾਅਦ ਦਾ ਹੈ, ਜਿੱਥੇ ਕਿ ਇੱਕ ਨਿੱਜੀ ਮਿਲ ਦੇ ਵਿੱਚ ਇਹ ਜਿਹੜਾ ਕਿ ਡਰੱਗਸ ਸਾੜਨ ਦੇ ਦੌਰਾਨ ਹਾਦਸਾ ਹੋ ਜਾਂਦਾ ਹੈ। ਫਿਰ ਜਾਣਕਾਰੀ ਅਨੁਸਾਰ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ। ਫਿਲਹਾਲ ਹਾਇਰ ਅਥਾਰਟੀ, ਹਾਇਰ ਅਧਿਕਾਰੀ ਵੀ ਇੱਥੇ ਵਿਜ਼ਿਟ ਕਰ ਰਹੇ ਹਨ। ਉਹ ਅੱਗੇ ਦੀ ਇਨਵੈਸਟੀਗੇਸ਼ਨ ਕਰਕੇ ਆਪਣਾ ਜਿਹੜਾ ਇਨਵੈਸਟੀਗੇਸ਼ਨ ਦੀ ਰਿਪੋਰਟ ਜ਼ਰੂਰ ਸਾਂਝੀ ਕਰਨਗੇ। ਪਰ ਤੁਹਾਨੂੰ ਦੱਸ ਦਈਏ, ਇਸ ਵੇਲੇ ਤਾਜ਼ਾ ਮਿਲੀ ਜਾਣਕਾਰੀ ਦੇ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਦੋ ਮੁਲਾਜ਼ਮ ਜਿਹੜੇ ਹਨ ਉਹ ਇੱਕ ਹਾਦਸੇ ਦੌਰਾਨ ਸੜ ਜਾਂਦੇ ਹਨ, ਜਿਸ ਦੇ ਵਿੱਚ ਇੱਕ ਮੁਲਾਜ਼ਮ ਨੂੰ ਤੇ ਘੱਟ ਜਿਹੜੀ ਸਕਿਨ ਬਰਨ ਹੋਇਆ, ਦੂਸਰਾ ਮੁਲਾਜ਼ਮ ਜਿਹਨੂੰ ਗੰਭੀਰ ਜਿਹੜਾ ਬਰਨਿੰਗ ਹੋਈ ਹੈ, ਜਿਸ ਨੂੰ ਤਕਰੀਬਨ ਤਕਰੀਬਨ 25% ਤੱਕ ਬਰਨਿੰਗ ਦੱਸੀ ਜਾ ਰਹੀ ਹੈ, ਜੋ ਕਿ ਜੇਰੇ ਇਲਾਜ ਅੰਮ੍ਰਿਤਸਰ ਅਮਨਦੀਪ ਹਸਪੀਟਲ ਦੇ ਵਿੱਚ ਹੈ ਇਸ ਵੇਲੇ। ਬਾਕੀ ਦੀ ਜਾਣਕਾਰੀ ਜਿਸ ਤਰ੍ਹਾਂ ਜਿਸ ਤਰ੍ਹਾਂ ਡਿਪਾਰਟਮੈਂਟ ਵੱਲੋਂ ਸਾਨੂੰ ਮਿਲਦੀ ਹੈ, ਅਸੀਂ ਤੁਹਾਡੇ ਰੂਬਰੂ ਜ਼ਰੂਰ ਰੱਖਦੇ ਹਾਂ। ਬਣੇ ਰਹੋ Live Bharat ਦੇ ਨਾਲ।
ਤੁਹਾਡਾ ਸਰ ਹਾਲ
ਇੰਨੀ ਦੇਰ ਤੋਂ ਗੱਲ ਕੀ ਹੋਈ ਹੈ?
ਮੈਨੂੰ ਇੱਕ ਮਿੰਟ ਗੱਲ ਕਰ ਲੈਣ ਦਿਓ ਉਹਨੂੰ।
ਸਰ, ਹਾਲ ਕਿਸ ਤਰ੍ਹਾਂ ਦਾ? ਸਰ, ਹਾਲ ਦੱਸ ਦਿਓ ਆਪਣਾ। ਕਿੱਥੇ ਲੱਗੀ ਸਰ? ਠੀਕ ਸਰ, ਹੋਇਆ ਕਿਸ ਤਰ੍ਹਾਂ ਸਰ ਹਾਦਸਾ ਹੈ?
ਕੁਛ ਨਹੀਂ ਹੋਇਆ।
ਨਹੀਂ, ਬਾਂਹ ਤੇ ਕਿੱਦਾਂ ਲੱਗ ਗਈ ਫਿਰ ਹਾਦਸਾ ਹੋਇਆ ਤੇ?